त्योहारों के दिनों में जहां मिठाई की डिमांड बढ़ जाती है, वहीं मिलावटखोर भी इसका नाजायज फायदा उठाते हैं, जिसको लेकर सेहत विभाग की ओर से भी लगातार उन पर नकेल कसी जाती है, जिसके चलते पठानकोट में सेहत विभाग के फूड सेफ्टी विंग की ओर से जिले की अलग अलग जगह पर मौजूद मिठाई की दुकानों पर छापेमारी शुरू की गई है, जिसके चलते आज करीब दो दर्जन दुकानों पर शहर की ओर से छापेमारी की गई, जिसमें से कई दुकानों पर सेहत विभाग के नियमों की उल्लंघना की गई थी, जिसके तहत विभाग की ओर से उनके सैंपल लिए गए जो कि लैब में भेजे।
And drug administration Punjab doctor Sardar Dilraj Singh ji ਤੇ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਪਠਾਨਕੋਟ ਸ਼੍ਰੀ ਅਦਿੱਤਿਆ ਜੀ, ਇਹਨਾਂ ਦੀਆਂ ਹਦਾਇਤਾਂ ਦੇ ਅਨੁਸਾਰ ਜਿਹੜਾ ਆ ਸਾਡੀ ਫੂਡ ਸੇਫਟੀ ਜਿਹੜਾ ਟੀਮ ਹੈਗੀ ਆ, ਉਹਦੇ ਵੱਲੋਂ ਮੈਂ ਐਜ਼ ਏ ਸਹਾਇਕ ਕਮਿਸ਼ਨਰ ਫੂਡ ਤੇ ਮੇਰੇ ਨਾਲ ਸਾਡੇ ਫੂਡ ਸੇਫਟੀ ਅਫਸਰ ਜਿਹੜੇ ਆ, ਅਸੀਂ ਜਿਹੜੇ ਆ ਅਲੱਗ-ਅਲੱਗ ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਆ ਉਹਦੀ ਜਿਹੜੀ ਆ ਚੈਕਿੰਗ ਕਰ ਰਹੇ ਹੈਗੇ ਆ। ਇਸ ਚੈਕਿੰਗ ਦੇ ਦੌਰਾਨ ਜਿਹੜਾ ਆ ਅਸੀਂ ਜਿਹੜਾ ਹੈਗਾ ਆ ਸਾਡੀ ਫੂਡ ਸੇਫਟੀ ਆਫੀਸਰਸ ਵੱਲੋਂ ਜਿਹੜਾ ਹੈਗਾ ਆ ਉਹ ਵਰਕ ਤੋਂ ਬਣੀਆਂ ਮਿਠਾਈਆਂ ਦੇ, ਜਿਨ੍ਹਾਂ ਜਿਨ੍ਹਾਂ ਮਿਠਾਈਆਂ ਦੇ ਉੱਤੇ ਵਰਕ ਲੱਗਾ ਆ ਜਾਂ ਖੋਆ ਜਾਂ ਹੋਰ ਜਿਹੜੀਆਂ ਦੇਸੀ ਘਿਓ ਤੋਂ ਬਣੀਆਂ ਮਿਠਾਈਆਂ ਆ ਜਾਂ ਹੋਰ ਮਿਠਾਈਆਂ ਆਦਿ ਜਿਹੜੀਆਂ ਆ, ਇਹਨਾਂ ਚੀਜ਼ਾਂ ਦਾ ਜਿਹੜਾ ਆ ਸੈਂਪਲ ਲੈ ਕੇ ਜਿਹੜਾ ਆ ਸਾਡੀ ਸਟੇਟ ਫੂਡ ਲੈਬ ਜਿਹੜੇ ਆ ਉਹ ਭੇਜੇ ਜਾ ਰਹੇ ਆ। ਜੋ ਵੀ ਉਹਦੀ ਰਿਪੋਰਟ ਆਏਗੀ, ਉਹਦੇ ਹਿਸਾਬ ਨਾਲ ਜਿਹੜੀ ਆ ਜੋ ਵੀ ਬਣਦੀ ਫੂਡ ਸੇਫਟੀ ਸਟੈਂਡਰਡ ਐਕਟ ਦੀ ਕਾਰਵਾਈ ਜਿਹੜੀ ਆ ਉਹ ਫਿਰ ਅਮਲ ਦੇ ਵਿੱਚ ਲਿਆਂਦੀ ਜਾਏਗੀ ਜੀ। ਇਸ ਤੋਂ ਇਲਾਵਾ ਅਸੀਂ ਜਿਹੜੇ ਵੀ ਜਗ੍ਹਾ ਦੇ ਉੱਤੇ ਚੈਕਿੰਗ ਕਰਨ ਜਾ ਰਹੇ ਆ ਜਾਂ ਆਪ ਜੀ ਦੇ ਮਾਧਿਅਮ ਰਾਹੀਂ ਸਾਰੇ ਦੁਕਾਨਦਾਰਾਂ ਨੂੰ ਅਤੇ ਜਿਹੜੇ ਆਮ ਪਬਲਿਕ ਹੈ ਜੀ, ਉਹਨਾਂ ਨੂੰ ਵੀ ਅਪੀਲ ਕਰਦੇ ਆ ਵੀ ਉਹ ਆਪਣੀਆਂ ਦੁਕਾਨਦਾਰ ਆਪਣੀਆਂ ਦੁਕਾਨ ਤੇ ਸਾਫ਼ ਸਫਾਈ ਨਾਲ ਚੰਗੇ ਤਰੀਕੇ ਨਾਲ ਜਿਹੜਾ ਆਪਣਾ ਖਾਣ ਪੀਣ ਦਾ ਸਮਾਨ ਜਾਂ ਮਿਠਾਈਆਂ ਆਦਿ ਬਣਾਉਣ ਤੇ ਲੋਕੀ ਵੀ ਜਿਹੜਾ ਆ ਉਹ ਸਾਫ਼ ਸੁਥਰੀਆਂ ਚੀਜ਼ਾਂ ਦੇਖ ਕੇ ਤੇ ਤਾਂ ਹੀ ਇਹ ਚੀਜ਼ਾਂ ਖਰੀਦਣ, ਕਿਉਂਕਿ ਇਹ ਜਿਹੜੀ ਚੀਜ਼ ਆ ਇਹ ਦੋਨੇ ਪਾਸੇ ਹੀ ਜਿਹੜੀ ਆ ਡਿਪੈਂਡ ਕਰਦੀ ਆ। ਲੋਕੀ ਵੀ ਅੱਛਾ ਖਾਣ ਤੇ ਦੁਕਾਨਦਾਰ ਵੀ ਅੱਛਾ ਜਿਹੜਾ ਆ ਲੋਕਾਂ ਨੂੰ ਖਾਣ ਪੀਣ ਦਾ ਸਮਾਨ ਦੇਣ, ਤਾਂ ਹੀ ਜਿਹੜਾ ਆ ਸਾਰਾ ਤਰੀਕੇ ਦੇ ਨਾਲ ਜਿਹੜਾ ਆ ਆਪਾਂ ਆਪਣਾ ਜਿਹੜਾ ਜ਼ਿਲ੍ਹਾ ਆ ਇਹਨੂੰ ਅੱਛੇ ਤਰੀਕੇ ਦੇ ਨਾਲ ਜਿਹੜਾ ਆ ਕੰਮ ਕਰਵਾ ਸਕਦੇ ਆ। ਦੀਵਾਲੀ ਦੇ ਸੰਬੰਧ ਦੇ ਵਿੱਚ ਮੈਂ ਉਹੀ ਆਪ ਜੀ ਨੂੰ ਦੱਸ ਰਿਹਾ ਹਾਂ, ਅਸੀਂ ਜਿਹੜਾ ਆ ਬਾਰ-ਬਾਰ ਜਿਹੜੇ ਦੁਕਾਨਦਾਰ ਹੈਗੇ ਆ ਉਹਨਾਂ ਨੂੰ ਬਾਰ-ਬਾਰ ਜਿਹੜੀਆਂ ਹਦਾਇਤਾਂ ਵੀ ਜਾਰੀ ਕਰ ਰਹੇ ਹੈਗੇ ਆ ਕਿ ਉਹ ਆਪਣੀਆਂ ਦੁਕਾਨਾਂ ਤੇ ਜਾਂ ਆਪਣੀ ਜਿਹੜੀਆਂ ਵਰਕਸ਼ਾਪ ਆ ਜਾਂ ਜਿੱਥੇ ਉਹ ਖਾਣ ਪੀਣ ਦਾ ਸਮਾਨ ਜਾਂ ਮਿਠਾਈਆਂ ਆਦਿ ਤਿਆਰ ਕਰਦੇ ਆ, ਉੱਥੇ ਸਾਫ਼ ਸਫਾਈ ਰੱਖਣ, ਉਨੀ ਕੁ ਚੀਜ਼ ਬਣਾਉਣ ਜਿੰਨੀ ਕੁ ਉਹਨਾਂ ਨੂੰ ਲੱਗਦਾ ਹੈ ਵੀ ਉਹ ਵਿਕ ਸਕਦੀ ਆ, ਔਰ ਜੋ ਵੀ ਤਿਆਰ ਕਰਦੇ ਆ ਉਹਨੂੰ ਅੱਛੇ ਸਹੀ ਟੈਂਪਰੇਚਰ ਦੇ ਉੱਤੇ ਢੱਕ ਕੇ ਰੱਖਣ ਤਾਂ ਕਿ ਉਹ ਚੀਜ਼ ਜਿਹੜੀ ਆ ਲੋਕਾਂ ਨੂੰ ਸਾਫ਼ ਸੁਥਰੀ ਤੇ ਸਹੀ ਤਰੀਕੇ ਨਾਲ ਜਿਹੜੀ ਆ ਉਹ ਪਰੋਸੀ ਜਾ ਸਕੇ। ਦੇਖੋ, ਜਿਹੜੀ ਚੀਜ਼ ਜਿੱਥੇ ਵੀ ਬਣਦੀ ਆ ਉਹ ਜਗ੍ਹਾ ਜਿਹੜੀ ਆ ਉਹ ਸਾਫ਼ ਸੁਥਰੀ ਹੋਣੀ ਚਾਹੀਦੀ ਆ। ਬਟ ਗੱਲ ਕੀ ਹੁੰਦੀ ਆ ਵੀ ਇਹ ਜਦੋਂ ਕਹਿੰਦੇ ਆ ਵੀ ਜਦੋਂ ਅਸੀਂ ਕੰਮ ਕਰਦੇ ਆ ਉਸ ਟਾਈਮ ਜਿਹੜਾ ਆ ਖਾਣ ਪੀਣ ਵਾਲੀਆਂ ਚੀਜ਼ਾਂ ਜਿਹੜੇ ਵੀ ਇਹਨਾਂ ਦੇ ਕਾਰੀਗਰ ਆ ਜਾਂ ਦੂਸਰੇ ਬੰਦੇ ਆ ਉਹ ਕੰਮ ਕਰਦੇ ਆ ਕਰਦੇ ਆ, ਬਟ ਫਿਰ ਵੀ ਜਿਹੜਾ ਆ ਇਹਨਾਂ ਨੂੰ ਜਿਹੜੇ ਜੋ ਵੀ ਨੋਰਮਸ ਹੈਗੇ ਆ ਫੂਡ ਸੇਫਟੀ ਸਟੈਂਡਰਡ ਐਕਟ ਦੇ, ਉਹਦੇ ਅਕੋਰਡਿੰਗਲੀ ਹੀ ਕੰਮ ਕਰਨਾ ਚਾਹੀਦਾ, ਕਿਉਂਕਿ ਖਾਣਾ ਅੱਛਾ ਬਣਾਉਣਾ ਤੇ ਅੱਛਾ ਪਰੋਸਣਾ ਦੋਵੇਂ ਚੀਜ਼ਾਂ ਜਿਹੜੀਆਂ ਆ ਉਹ ਫੂਡ ਸੇਫਟੀ ਸਟੈਂਡਰਡ ਐਕਟ ਦੇ ਵਿੱਚ ਆਉਂਦੀਆਂ। ਅਸੀਂ ਜਿਹੜਾ ਆ ਇਹ ਸ਼ਾਪਸ ਦੇ ਉੱਤੇ ਜਿਹੜੀ ਚੈਕਿੰਗ ਕਰਦੇ ਆ, ਜਿਨ੍ਹਾਂ ਦੇ ਇਹਨਾਂ ਦੇ ਜਿੱਦਾਂ ਕੁਛ ਜਿਹੜੇ ਹੈਗੇ ਆ ਕੁਝ ਨੋਰਮਸ ਜਿਹੜੇ ਆ ਉਹ ਸਹੀ ਨਹੀਂ ਸੀਗੀ, ਉਹਦੇ ਸਬੰਧ ਦੇ ਵਿੱਚ ਦੁਕਾਨਦਾਰਾਂ ਨੂੰ ਜਿਹੜੇ ਆ ਇੰਪਰੂਵਮੈਂਟ ਨੋਟਿਸ ਵੀ ਜਿਹੜੇ ਆ ਉਹ ਜਾਰੀ ਕੀਤੇ ਆ, ਤਾਂ ਕਿ ਉਹ ਜਿਹੜਾ ਆ ਉਹ ਕੁਝ ਟਾਈਮ ਦੇ ਵਿੱਚ ਵਿੱਚ ਹੀ ਜਿਹੜਾ ਆ ਉਹ ਚੀਜ਼ਾਂ ਠੀਕ ਕਰਕੇ ਤੇ ਉਹ ਜਿਹੜਾ ਆ ਆਪਣਾ ਵਧੀਆ ਤੇ ਸਾਫ਼ ਸੁਥਰਾ ਕੰਮ ਕਰਨ। ਇਹ ਫੂਡ ਸੇਫਟੀ ਸਟੈਂਡਰਡ ਐਕਟ ਦੀ ਜੋ ਵੀ ਰਿਪੋਰਟ ਆਉਂਦੀ ਆ, ਉਹ ਰਿਪੋਰਟ ਆਉਣ ਤੇ ਹੀ ਉਹਦੇ ਤੇ ਡਿਪੈਂਡ ਕਰਦਾ ਆ ਵੀ ਉਹਦੀ ਰਿਪੋਰਟ ਕੀ ਆਈ ਆ। ਫਿਰ ਉਸ ਤੋਂ ਬਾਅਦ ਜਿਹੜਾ ਆ ਉਹ ਸਾਡੇ ਫੂਡ ਸੇਫਟੀ ਆਫਿਸਰਸ ਵੱਲੋਂ ਜਿਹੜਾ ਆ ਉਹ ਜਿਹੜਾ ਆ ਮਾਨਯੋਗ ਅਦਾਲਤ ਦੇ ਵਿੱਚ ਜਿਹੜਾ ਕੇਸ ਲਗਾਇਆ ਜਾਂਦਾ ਆ। ਜੋ ਵੀ ਉਹਦੀ ਬਣਦੀ ਕਾਰਵਾਈ ਆ ਜਾਂ ਜੋ ਵੀ ਉਹਦਾ ਗਾਂਹ ਸਿੱਟਾ ਆ, ਉਹ ਮਾਨਯੋਗ ਅਦਾਲਤ ਵੱਲੋਂ ਹੀ ਜਿਹੜਾ ਆ ਉਹ ਡਿਸਾਈਡ ਕੀਤਾ ਜਾਂਦਾ।